ਸਤਿ ਸ਼੍ਰੀ ਅਕਾਲ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਲਾਈਕ ਅਤੇ ਸ਼ੇਅਰ ਜਰੂਰ ਕਰਿਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਐਸਬੀਆਈ ਗਾਹਕਾਂ ਲਈ ਅਹਿਮ ਖਬਰ, ਪੰਦਰਾਂ ਅਗਸਤ ਤੋਂ ਬਦਲੇਗਾ ਨਿਯਮ, ਆਨਲਾਈਨ ਪੇਮੈਂਟ ਨਾਲ ਜੁੜਿਆ ਮਾਮਲਾ। ਜੇ ਤੁਹਾਡਾ ਭਾਰਤੀ ਸਟੇਟ ਬੈਂਕ ਵਿੱਚ ਖਾਤਾ ਹੈ ਤਾਂ ਇਹ ਖਬਰ ਤੁਹਾਡੇ ਲਈ ਬਹੁਤ ਜ਼ਰੂਰੀ ਹੈ। ਦਰਅਸਲ ਦੇਸ਼ ਦੇ ਇਸ ਸਭ ਤੋਂ ਵੱਡੇ ਸਰਕਾਰੀ ਬੈਂਕ ਨੇ ਆਈਐਮਪੀਐਸ ਰਾਹੀਂ ਆਨਲਾਈਨ ਪੈਸਾ ਭੇਜਣ ਦੇ ਨਿਯਮਾਂ ਵਿੱਚ ਵੱਡਾ ਬਦਲਾਅ ਕੀਤਾ ਹੈ। S B I online I M I M P S transfer ਤੇ ਲੱਗਣ ਵਾਲੇ ਚਾਰਜ ਚਾਰਜਾਂ ਵਿੱਚ ਪੰਦਰਾਂ ਅਗਸਤ ਤੋਂ ਬਦਲਾਅ ਕਰਨ ਜਾ ਰਿਹਾ ਹੈ। ਇਸ ਬਦਲਾਅ ਰਿਟੇਲ ਗਾਹਕਾਂ ਲਈ ਹੋਵੇਗਾ, ਜਦਕਿ ਕਾਰਪੋਰੇਟ ਗਾਹਕਾਂ ਲਈ ਇਹ ਬਦਲਾਅ ਅੱਠ ਸਤੰਬਰ ਤੋਂ ਪ੍ਰਭਾਵੀ ਹੋਵੇਗਾ। ਐਸ ਬੀ ਆਈ ਦੇ ਇਸ ਨਿਯਮ ਦਾ ਅਸਰ ਲਗਭਗ ਚਾਲੀ ਕਰੋੜ ਗਾਹਕਾਂ ਤੇ ਪੈਣ ਦੀ ਸੰਭਾਵਨਾ ਹੈ। ਆਮ ਤੌਰ ਤੇ I M P S ਦਾ ਇਸਤੇਮਾਲ ਆਨਲਾਈਨ ਪੈਸਾ ਆਨਲਾਈਨ ਪੈਸਾ ਫਟਾਫਟ ਭੇਜਣ ਲਈ ਕੀਤਾ ਜਾਂਦਾ, ਪਰ ਹੁਣ ਇਸ ਨਵੇਂ ਬਦਲਾਅ ਨਾਲ ਤੁਹਾਨੂੰ ਕੁਝ ਵੱਡੇ ਟ੍ਰਾਂਜੈਕਸ਼ਨ ਤੇ ਇੱਕ ਛੋਟੀ ਜਿਹੀ ਕੀਮਤ ਚੁਕਾਉਣੀ ਪੈ ਸਕਦੀ ਹੈ। ਹਾਲਾਂਕਿ ਐਸ ਬੀ ਆਈ ਨੇ ਛੋਟੇ-ਮੋਟੇ ਲੈਣ ਦੇਣ ਦੇ ਵਾਲੇ ਗਾਹਕਾਂ ਨੂੰ ਇਸ ਨਿਯਮ ਦੇ ਦਾਇਰੇ ਤੋਂ ਬਾਹਰ ਰੱਖਿਆ ਹੈ। ਪੱਚੀ ਹਜ਼ਾਰ ਰੁਪਏ ਤੱਕ ਦੇ ਟ੍ਰਾਂਜੈਕਸ਼ਨ ਤੇ ਕੋਈ ਚਾਰਜ ਨਹੀਂ ਲੱਗੇਗਾ। ਇੰਟਰਨੈਟ ਬੈਂਕਿੰਗ ਜਾਂ ਯੋਨੋ ਐਪ ਰਾਹੀਂ ਪੱਚੀ ਹਜ਼ਾਰ ਰੁਪਏ ਤੱਕ ਦੇ ਲੈਣ ਦੇਣ ਤੇ ਕੋਈ ਸ਼ੁਲਕ ਨਹੀਂ ਲੱਗੇਗਾ। ਪੱਚੀ ਹਜ਼ਾਰ ਰੁਪਏ ਤੋਂ ਵੱਧ ਟ੍ਰਾਂਸਫਰ ਤੇ ਤੁਹਾਨੂੰ ਥੋੜ੍ਹਾ ਜਿਹਾ ਸ਼ੁਲਕ ਦੇਣਾ ਪਵੇਗਾ। ਪੱਚੀ ਹਜ਼ਾਰ ਰੁਪਏ ਤੋਂ ਇੱਕ ਲੱਖ ਰੁਪਏ ਤੱਕ ਦੋ ਰੁਪਏ ਜੀ ਐਸ ਟੀ, ਇੱਕ ਲੱਖ ਰੁਪਏ ਤੋਂ ਦੋ ਲੱਖ ਰੁਪਏ ਤੱਕ ਛੇ ਰੁਪਏ G S T plus G S T, ਦੋ ਲੱਖ ਰੁਪਏ ਤੋਂ ਪੰਜ ਲੱਖ ਰੁਪਏ ਤੱਕ ਦਸ ਰੁਪਏ ਪਲੱਸ ਜੀ ਐਸ ਟੀ। ਇਸ ਚਾਰਜ ਸਿਰਫ ਆਨਲਾਈਨ ਆਨਲਾਈਨ ਰਾਹੀਂ ਕੀਤੇ ਗਏ ਹੈ। I M P S transaction ਤੇ ਲਾਗੂ ਹੋਵੇਗਾ। ਸ਼ਾਖਾ ਤੋਂ ਕਿਤੇ ਕੀਤੇ ਲੈਣ ਦੇਣ ਲਈ ਨਿਯਮ ਵੱਖਰੇ ਹਨ। ਜੇ ਤੁਹਾਂ ਤੁਸੀਂ ਭਾਰਤੀ ਸਟੇਟ ਬੈਂਕ ਕਿਸੇ ਸ਼ਾਖਾ ਵਿੱਚ ਜਾ ਕੇ ਲੈਣ ਦੇਣ ਕਰਦੇ ਹੋ ਤਾਂ ਇੱਕ ਹਜ਼ਾਰ ਰੁਪਏ ਤੱਕ ਦੇ ਰਕਮ ਤੇ ਕੋਈ ਸ਼ੁਲਕ ਨਹੀਂ ਲੱਗੇਗਾ, ਵੱਡੀ ਰਕਮ ਲਈ ਸ਼ੁਲਕ ਲੱਗੇਗਾ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।